ਸਿਵਲ ਹਸਪਤਾਲ ਅੰਮ੍ਰਿਤਸਰ ਵਿੱਚ ਮਰੀਜ਼ਾਂ ਤੋਂ ਗੈਰ ਕਾਨੂੰਨੀ ਵਸੂਲੀ ਦਾ ਇੱਕ ਹੋਰ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਮੁਫਤ ਆਪਰੇਸ਼ਨ ਦੇ ਨਾਂ ਤੇ ਇੱਕ ਮਰੀਜ਼ ਤੋਂ ਛੇ ਹਜ਼ਾਰ ਰੁਪਏ ਦੀਆਂ ਦਵਾਈਆਂ ਬਾਹਰੋਂ ਮੰਗਵਾਈਆਂ ਗਈਆਂ, ਜਦਕਿ ਹਸਪਤਾਲ ਦੇ ਐਸਐਮਓ ਡਾਕਟਰ ਸਵਰਨਜੀਤ ਧਵਨ ਪਹਿਲਾਂ ਹੀ ਇਹ ਸਾਫ਼ ਕਰ ਚੁੱਕੇ ਹਨ ਕਿ ਹਸਪਤਾਲ ਵਿੱਚ ਸਾਰੀਆਂ ਲੋੜੀਂਦੀਆਂ ਦਵਾਈਆਂ ਮੁਫਤ ਉਪਲਬਧ ਹਨ। ਸਭ ਤੋਂ ਗੰਭੀਰ ਗੱਲ ਇਹ ਹੈ ਕਿ ਇਹ ਵਸੂਲੀ ਡਾਕਟਰ ਸਵਰਨਜੀਤ ਧਵਨ ਦੇ ਛੁੱਟੀ ਤੇ ਜਾਣ ਤੋਂ ਤੁਰੰਤ ਬਾਅਦ ਕੀਤੀ ਗਈ। ਯਾਦ ਰਹੇ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਾਰੇ ਸਿਵਲ ਹਸਪਤਾਲਾਂ ਵਿੱਚ ਸੌ ਪ੍ਰਤੀਸ਼ਤ ਮੁਫਤ ਇਲਾਜ ਅਤੇ ਦਵਾਈਆਂ ਦੀ ਗਰੰਟੀ ਦਿੱਤੀ ਗਈ ਹੈ। ਇਸ ਦੇ ਬਾਵਜੂਦ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਡਾਕਟਰਾਂ ਅਤੇ ਸਟਾਫ ਵੱਲੋਂ ਮਰੀਜ਼ਾਂ ਦੀ ਠੱਗੀ ਕਰਨ ਦੀ ਆਦਤ ਨਹੀਂ ਜਾ ਰਹੀ। ਹੁਣ ਸਵਾਲ ਇਹ ਉੱਠਦਾ ਹੈ ਕਿ ਜਦੋਂ ਸਰਕਾਰ ਵੱਲੋਂ ਇਲਾਜ ਅਤੇ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਹਨ, ਤਾਂ ਫਿਰ ਗਰੀਬ ਮਰੀਜ਼ਾਂ ਨੂੰ ਇਸ ਤਰ੍ਹਾਂ ਕਿਉਂ ਲੁੱਟਿਆ ਜਾ ਰਿਹਾ ਹੈ? ਕੀ ਸਰਕਾਰ ਐਸੇ ਡਾਕਟਰਾਂ ਅਤੇ ਸਟਾਫ ਖਿਲਾਫ ਕੋਈ ਕੜੀ ਕਾਰਵਾਈ ਕਰੇਗੀ ਜਾਂ ਇਹ ਠੱਗੀ ਅਜਿਹੀ ਹੀ ਜਾਰੀ ਰਹੇਗੀ?
ਮੈਂ ਮੇਰਾ ਨਾਂ ਜੀ ਗੁਰਚਰਨ ਸਿੰਘ ਆ ਤੇ ਮੈਂ ਸਿਵਲ ਹਸਪਤਾਲ 'ਚ ਖਲੋਤਾ।
ਤੁਸੀਂ ਸਿਵਲ ਹਸਪਤਾਲ ਕੀ ਕਰਨ ਆਏ ਸਰ?
ਸਾਹਿਬ, ਮੇਰੀ ਬੇਟੀ ਮਹਿਤੇ ਤੋਂ ਆਈ ਹੈ ਤੇ ਉਹਦਾ ਆਪਰੇਸ਼ਨ ਪੱਥਰੀ ਦਾ ਸੀ, ਪਿੱਤੇ ਦਾ।
ਅੱਛਾ ਜੀ।
ਇਹ ਹਜ਼ਾਰ ਰੁਪਏ ਦੀ ਪਰਚੀ ਕੱਟੀ ਆ ਜੀ, ਫਾਈਲ ਚਾਰਜ ਪਰਚੀ ਕੱਟੀ ਜੀ।
ਅੱਛਾ ਜੀ।
ਤੇ ਬਾਜ਼ਾਰੋਂ ਦਵਾਈਆਂ ਮੰਗਾਈਆਂ ਜੀ।
ਕਿੰਨੇ ਦੀਆਂ ਦਵਾਈਆਂ?
ਆਪਰੇਸ਼ਨ ਦੀਆਂ ਤੋਂ ਲਗਭਗ ਪੰਜ ਹਜ਼ਾਰ ਰੁਪਏ ਦੀਆਂ ਆ ਗਈਆਂ ਜੀ।
ਅੱਛਾ ਜੀ।
ਹਾਂਜੀ, ਤੇ ਮੈਂ ਗਰੀਬ ਆਦਮੀ ਰਿਕਸ਼ਾ ਵਾਹਨਾ ਤੇ ਮੈਂ ਪਹਿਲੇ ਹੀ ਬੇਨਤੀ ਕੀਤੀ ਸੀ ਇੱਕ ਨੰਬਰ ਡਾਕਟਰ ਸਾਹਿਬ ਨੂੰ ਵੀ ਸਾਹਿਬ, ਮੇਰੇ ਕੋਲ ਪੈਸੇ ਨਹੀਂ ਹੈਗੇ। ਕਹਿੰਦੇ ਕੋਈ ਗੱਲ ਨਹੀਂ। ਫਿਰ ਉਹਨਾਂ ਨੇ ਨਾ ਸਾਈਨ ਕਰਤੇ ਸੀ ਤੇ ਫਿਰ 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 ਉਹਨਾਂ ਨੇ ਫਿਰ ਵੀ ਉਹ- ਉਹਨਾਂ ਨੇ ਕਹਿਣ 'ਤੇ ਫਿਰ ਵੀ ਬਾਹਰੋਂ ਦਵਾਈਆਂ ਮੰਗਾਈਆਂ ਜੀ ਆਪਰੇਸ਼ਨ ਵਾਸਤੇ। ਤੇ ਜਦੋਂ ਇਹ ਜਦੋਂ ਦਵਾਈਆਂ ਨਹੀਂ ਹੈਗੀਆਂ ਸਾਡੇ ਕੋਲ, ਵਾਰਡ 'ਚ ਗੁੜੀਆ ਆਈ ਸੀ ਬੁੱਧਵਾਰ, ਤੇ ਫਿਰ ਇਹ ਡਾਕਟਰ ਸਾਹਿਬ ਨੇ ਦਬਕੇ ਮਾਰੇ ਵੀ ਦਵਾਈਆਂ ਹੈਗੀਆਂ ਤੇ ਇੱਥੇ ਰੁਕੋ, ਨਹੀਂ ਹੈਗੀਆਂ ਤੇ ਆਪਣੇ ਘਰ ਵਾਪਸ ਚਲ ਜਾਓ। ਸਾਡੀ ਮੰਗ ਇਹੀ ਹੈ ਕਿ ਡਾਕਟਰ ਸਾਹਿਬ ਵੀ ਸਾਡੇ ਜਿਹੜੇ ਪੈਸੇ ਲੱਗੇ ਵਾਪਸ ਦਿੱਤੇ ਜਾਣ। ਸਰਕਾਰ ਕੋ ਇਹ ਮੰਗ ਕਰਦੇ ਹਾਂ ਵੀ ਸਰਕਾਰ ਤੇ ਕਹਿੰਦੀ ਹੈ ਵੀ ਅਸੀਂ ਮਤਲਬ ਕਿ ਫ੍ਰੀ ਇਲਾਜ ਕਰਦੇ ਹਾਂ ਸਰਕਾਰੀ ਹਸਪੀਟਲਾਂ 'ਚ, ਤੇ ਪਰ ਇਹ ਫ੍ਰੀ ਦਵਾਈਆਂ ਦਿੰਦੇ, ਤੇ ਇੱਥੇ ਸਾ- ਇੱਥੇ ਤੇ ਬਾਜ਼ਾਰੋਂ ਮਤਲਬ ਸਾਡੇ ਕੋਲ ਮੰਗਾਉਂਦੇ ਆ ਜੀ, ਇੱਕ ਇੱਕ ਟੀਕੇ ਤੱਕ ਵੀ ਮੰਗਾਉਂਦੇ ਬਾਹਰੋਂ। ਡਾਕਟਰ ਧੱਕਾ ਕਰ ਰਿਹਾ ਜੀ, ਡਾਕਟਰ ਧੱਕਾ ਕਰਦੇ ਤੇ ਇਹਨਾਂ ਨੇ ਮੰਗਾਇਆ ਜੀ ਸਮਾਨ ਬਾਹਰੋਂ।